ਮਨੀਕਰਨ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਗੁਰਦੁਆਰਾ ਸ਼੍ਰੀ ਮੰਡੀ ਸਾਹਿਬ ਤੋਂ ਉੱਪਰਲੇ ਪਾਸੇ ਚੌਵੀ ਕਿਲੋਮੀਟਰ ਦੀ ਦੂਰੀ 'ਤੇ ਸਥਿਤ ਹੈ ਜੀ ਗੁਰਦੁਆਰਾ ਸ਼੍ਰੀ ਰਵਾਲਸਰ ਸਾਹਿਬ। ਇਸ ਸਥਾਨ 'ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਪਰਿਵਾਰ ਸਮੇਤ ਮਾਤਾ ਗੁਜਰੀ ਜੀ, ਮਾਤਾ ਜੀਤੋ ਜੀ, ਮਾਤਾ ਸੁੰਦਰੀ ਜੀ ਅਤੇ ਸਾਹਿਬਜ਼ਾਦਿਆਂ ਸਮੇਤ ਅਤੇ ਕਾਫੀ ਸਿੰਘਾਂ ਸਮੇਤ ਇਸ ਸਥਾਨ 'ਤੇ ਆਏ ਸਨ ਅਤੇ ਉਹਨਾਂ ਦਾ ਆਉਣ ਦਾ ਮਕਸਦ ਸਿਰਫ ਇਹੀ ਸੀ, ਪਹਾੜੀ ਰਾਜਿਆਂ ਦੇ ਛਲ ਨੂੰ ਪ੍ਰਗਟ ਕਰਨਾ। ਇਸ ਸਥਾਨ 'ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਤਾਰਾਂ ਸੌ ਇੱਕ ਈਸਵੀ ਦੀ ਵਿਸਾਖੀ ਨੂੰ ਆਏ ਸਨ। ਉਹਨਾਂ ਨੇ ਇਹ ਬਚਨ ਵੀ ਉਚਾਰਿਆ ਸੀ ਕਿ ਛਿਆਨਵੇਂ ਕਰੋੜੀ ਖਾਲਸਾ ਇੱਥੋਂ ਹੀ ਪ੍ਰਗਟ ਹੋਵੇਗਾ। ਇਸ ਸਥਾਨ ਤੋਂ ਬਾਅਦ ਮੰਡੀ ਦੇ ਰਾਜੇ ਸਿੱਧ ਸੈਨ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਬੇਨਤੀ ਕੀਤੀ ਕਿ ਉਹ ਮੰਡੀ ਵਿਖੇ ਜ਼ਰੂਰ ਆਉਣ ਅਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਹਾਂ ਕਰ ਦਿੱਤੀ ਅਤੇ ਮੰਡੀ ਦਾ ਰਾਜਾ ਸਿੱਧ ਸੈਨ ਆਪਣੇ ਪੁੱਤਰਾਂ ਸਮੇਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਸੋਨੇ ਦੀ ਪਾਲਕੀ ਵਿੱਚ ਆਪ ਮੋਢਾ ਦੇ ਕੇ ਪੁੱਤਰਾਂ ਸਮੇਤ ਲੈ ਕੇ ਗਿਆ ਅਤੇ ਮੰਡੀ ਵਿੱਚ ਰਹਿਣ ਲਈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਬੇਨਤੀ ਕੀਤੀ। ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਮੰਡੀ ਵਿਖੇ ਛੇ ਮਹੀਨੇ ਅਠਾਰਾਂ ਦਿਨ ਰਹੇ। Rewalsar Sahib ਤੋਂ ਅਠਾਰਾਂ ਕਿਲੋਮੀਟਰ ਦੀ ਦੂਰੀ 'ਤੇ ਗੁਰਦੁਆਰਾ ਸ਼੍ਰੀ ਕੋਠਾ ਸਾਹਿਬ ਵੀ ਸੁਸ਼ੋਭਿਤ ਹੈ ਜੀ। ਇਹ ਸੀ ਇਸ ਸਥਾਨ ਦਾ ਇਤਿਹਾਸ ਜੀ, ਜੋ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ ਹੈ। ਜੇ ਕੋਈ ਗਲਤੀ ਹੋ ਗਈ ਤਾਂ ਹੋਵੇ, ਮਾਫ ਕਰ ਦੇਣਾ। ਅਤੇ ਬਾਕੀ ਹੁਣ ਅਸੀਂ ਦਰਬਾਰ ਸਾਹਿਬ ਵਿਖੇ ਜਾਵਾਂਗੇ, ਤੁਹਾਨੂੰ ਦਰਸ਼ਨ ਕਰਾਵਾਂਗੇ। ਸੋ ਬਣੇ ਰਹੋ ਵੀਡੀਓ ਦੇ ਵਿੱਚ। ਅਤੇ ਬਾਕੀ ਇਹ ਵੀ ਦੱਸਣਾ ਚਾਹਾਂਗਾ, ਜੇ ਤੁਸੀਂ ਇੱਥੇ ਰਹਿਣਾ ਵੀ ਹੈ ਤਾਂ ਰਹਿਣੇ ਦਾ ਵੀ ਖਾਸ ਪ੍ਰਬੰਧ ਹੈ, ਲੰਗਰ ਚੱਲਦਾ ਰਹਿੰਦਾ ਹੈ। ਆਓ ਹੁਣ ਆਪਾਂ ਕਰਦੇ ਹਾਂ ਦਰਬਾਰ ਸਾਹਿਬ ਦੇ ਦਰਸ਼ਨ ਅਤੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਵੀ ਤੁਹਾਨੂੰ ਦਿਖਾਵਾਂਗੇ ਅੰਦਰ ਤੋਂ ਕਿਵੇਂ ਦੀ ਬਣੀ ਹੋਈ ਹੈ। ਇਹ ਬਿਲਡਿੰਗ ਹੈ ਜੋ ਕਾਫੀ ਉੱਨੀ ਸੌ ਤੀਹ ਈਸਵੀ ਦੀ ਬਣੀ ਹੋਈ ਹੈ। ਸੋ ਆਓ ਆਪਾਂ ਦੇਖਦੇ ਹਾਂ, ਦਰਸ਼ਨ ਕਰਦੇ ਹਾਂ। ਇਹ ਦੇਖੋ ਜੀ ਗੁਰਦੁਆਰਾ ਸਾਹਿਬ ਦੀ ਪੁਰਾਤਨ ਤਸਵੀਰ, ਜੋ ਪੁਰਾਣੇ ਸਮੇਂ ਵਿੱਚ ਇੱਦਾਂ ਦਿਸਦਾ ਸੀ ਗੁਰਦੁਆਰਾ ਸਾਹਿਬ। ਸੋ ਆਓ ਆਪਾਂ ਚੱਲਦੇ ਹਾਂ ਦੂਜੇ ਪਾਸੇ। ਇਹ ਹੈ ਜੀ ਦਰਬਾਰ ਸਾਹਿਬ ਨੂੰ ਜਾਣ ਦਾ ਰਸਤਾ। ਆਓ ਚੱਲਦੇ ਹਾਂ ਅੰਦਰ ਅਤੇ ਕਰਦੇ ਹਾਂ ਦਰਸ਼ਨ। ਸਾਡਾ ਮੇਨ ਮਕਸਦ ਇਹ ਬਿਲਡਿੰਗ ਦਿਖਾਉਣਾ ਸੀ, ਜੋ ਬਹੁਤ ਵਧੀਆ ਬਣੀ ਹੋਈ ਹੈ ਅਤੇ ਬਹੁਤ ਪੁਰਾਤਨ ਵੀ ਹੈ।
Gurdwara Shri Rewalsar Sahib, ਪਾਤਸ਼ਾਹੀ ਦਸਵੀਂ, ਮੰਡੀ, himachal pradesh। ਸੋ ਇਹ ਪਿਆ ਜੀ ਰਣਜੀਤ ਨਗਾਰਾ। ਬਿਲਡਿੰਗ ਹੀ ਬਹੁਤ ਸੋਹਣੀ ਬਣੀ ਹੋਈ ਹੈ। ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ ਜੀ ਪਾਲਕੀ ਸਾਹਿਬ। ਦੇਖੋ ਬਿਲਡਿੰਗ ਵਿੱਚ ਕੋਈ ਬੀਮ ਨਹੀਂ ਪਾਇਆ ਹੋਇਆ, ਸਿਰਫ ਪੱਥਰਾਂ ਨਾਲ ਚਣਾਈ ਕੀਤੀ ਹੋਈ ਹੈ ਅਤੇ ਬਹੁਤ ਵਧੀਆ ਕੀਤੀ ਹੋਈ ਹੈ। ਪੁਰਾਤਨ ਚੀਜ਼ਾਂ ਪੁਰਾਤਨ ਹੀ ਹੁੰਦੀਆਂ ਹਨ। ਇਹ ਜੋ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਤੁਸੀਂ ਦੇਖ ਰਹੇ ਹੋ, ਕਿਹਾ ਜਾਂਦਾ ਹੈ ਕਿ ਦਰਬਾਰ ਸਾਹਿਬ ਅੰਮ੍ਰਿਤਸਰ ਜੋ ਹਰਿਮੰਦਰ ਸਾਹਿਬ ਦਾ ਨਕਸ਼ਾ ਹੈ, ਉਸੇ ਨਕਸ਼ੇ ਦੇ ਹਿਸਾਬ ਨਾਲ ਇਸ ਦੀ ਬਿਲਡਿੰਗ ਬਣਾਈ ਹੋਈ ਹੈ। ਪਹਾੜਾਂ ਵਿੱਚ ਹੋਣ ਕਰਕੇ ਇਸ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਣਾਉਣ ਨੂੰ ਕਾਫੀ ਸਮਾਂ ਲੱਗ ਗਿਆ ਸੀ, ਪਰ ਸਮਾਂ ਵੀ ਕਾਫੀ ਲੱਗਿਆ ਹੈ ਅਤੇ ਬਣੀ ਵੀ ਬਹੁਤ ਸੋਹਣੀ ਹੈ। ਬਹੁਤ ਸੋਹਣੀ ਬਿਲਡਿੰਗ ਬਣੀ ਹੈ। ਦੇਖੋ ਤੁਸੀਂ ਵੀ ਦਰਸ਼ਨ ਕਰੋ। ਅਤੇ ਇੱਕ ਤੁਹਾਨੂੰ ਹੋਰ ਬੇਨਤੀ ਕਰਨਾ ਚਾਹਾਂਗੇ ਜੀ ਅਸੀਂ, ਅਤੇ ਸਾਡਾ ਚੈਨਲ ਆ ਜੋ Dhiman saab ਤੇਰ੍ਹਾਂ ਤੇਰ੍ਹਾਂ, ਉਸ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਇਹ ਵੀ ਜ਼ਰੂਰ ਦੱਸਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡਾ ਇੱਕ ਇੱਕ ਸ਼ੇਅਰ ਸਾਡੇ ਲਈ ਬਹੁਤ ਕੀਮਤੀ ਹੈ। ਸਾਨੂੰ ਹੌਸਲਾ ਹੋ ਜਾਂਦਾ ਜਦੋਂ ਤੁਸੀਂ ਕਮੈਂਟ ਕਰਦੇ ਹੋ ਸੋਹਣੇ ਸੋਹਣੇ। ਆਪਣੇ ਕਮੈਂਟ ਇੱਦਾਂ ਹੀ ਕਰਦੇ ਰਿਹਾ ਕਰੋ। ਇਹ ਸੀ ਜੀ ਸਾਡੀ ਮਨੀਕਰਨ ਸਾਹਿਬ ਯਾਤਰਾ ਦੀ ਲਾਸਟ ਵੀਡੀਓ, ਅਤੇ ਹੁਣ ਅਸੀਂ ਪੂਰੀ ਵੀਡੀਓ ਬਣਾ ਕੇ ਪਾਵਾਂਗੇ, ਵੱਡੀ ਵੀਡੀਓ ਸਾਡੀ ਯਾਤਰਾ ਦੀ ਵੀਡੀਓ ਪਾਵਾਂਗੇ, ਉਸ ਨੂੰ ਵੀ ਤੁਸੀਂ ਆਪਣਾ ਪਿਆਰ ਦੇਣਾ। ਅਤੇ ਬਾਕੀ ਜੋ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਉਸ ਲਈ ਮਾਫੀ ਮੰਗਦੇ ਹਾਂ ਜੀ। ਜੇ ਤੁਹਾਨੂੰ ਕੋਈ ਗੁਰਦੁਆਰਾ ਸਾਹਿਬ ਦਾ ਇਤਿਹਾਸ ਪਤਾ ਹੈ ਜੋ ਅਸੀਂ ਵੀਡੀਓ ਵਿੱਚ ਨਹੀਂ ਦੱਸ ਪਾਏ, ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ।
ਬਾਕੀ ਅਸੀਂ ਗੁਰਦੁਆਰਾ ਸਾਹਿਬ ਦਾ ਜੋ ਇਤਿਹਾਸ ਹੈ ਜੀ, ਉਹਦੀਆਂ ਫੋਟੋਆਂ ਵੀਡੀਓ ਦੇ ਐਂਡ ਵਿੱਚ ਲਗਾਈਆਂ ਹੋਈਆਂ ਹਨ, ਤੁਸੀਂ ਉੱਥੋਂ ਇਤਿਹਾਸ ਪੜ੍ਹ ਸਕਦੇ ਹੋ। ਇਹ ਪੰਜਾਬੀ ਵਿੱਚ ਇਤਿਹਾਸ ਲਿਖਿਆ ਹੋਇਆ ਜੀ, ਬਾਕੀ ਹਿੰਦੀ ਵਿੱਚ ਵੀ ਇਤਿਹਾਸ ਲਿਖਿਆ ਹੋਇਆ ਜੀ। ਇਹ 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 ਜੋ ਦਰਬਾਰ ਸਾਹਿਬ ਵਿੱਚ ਅੰਦਰ ਫੋਟੋ ਦਿਖਾਉਣ ਨੂੰ ਤੁਹਾਨੂੰ ਰਹਿ ਗਈ ਸੀ, ਉਹ ਹੈ ਜੀ ਵੀਡੀਓ। ਫੋਟੋ ਦੇਖੋ ਤੁਸੀਂ, ਕਿੰਨੀ ਸੋਹਣੀ ਫੋਟੋ ਲੱਗ ਰਹੀ ਹੈ ਜੀ, ਇਤਿਹਾਸ ਨੂੰ ਦਰਸਾਇਆ ਗਿਆ ਹੈ। ਬਾਕੀ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।